ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਬਾਈ ਲੱਗੇ ਆਂ ਸਪਰੇਅ ਕਰਨ ਆਪਾਂ। ਕੱਲ੍ਹ ਹਵਾ ਨੂੰ ਡਿੱਕੀ ਗਏ, ਹਵਾ ਬਹੁਤ ਤੇਜ਼ ਹੋ ਗਈ ਤੀ। ਅੱਜ ਫੇਰ ਚੱਲ ਗਈ ਹਵਾ, ਦੇਖੋ ਕਿਸ ਤਰ੍ਹਾਂ ਦਰਖਤ ਹੱਲ ਰਿਹਾ। ਹਵਾ ਮਾ ਬਾਈ ਫਾਂਟਾਂ ਬੜਾਂ ਬਹੁਤ। ਬਾਈ ਇਸਕਾ ਆਪਣੇ ਟਰੈਕਟਰ ਕਾ ਸਟੀਅਰਿੰਗ ਮਾ ਤੇਲ ਘਟਿਆ ਵਾ, ਤੇਲ ਪਾ ਰਹੇ ਬੰਦੇ ਆਪਣੇ। ਲਿਆਏ ਆ ਮੰਡੌਲੀ ਦੇ ਲੀਟਰ ਤੇਲ। ਇੱਕ ਮਾ ਪਵੇ ਆ ਪਾਣੀ ਰੇਡੀਏਟਰ ਮਾ। ਤੇਲ ਬਹੁਤ ਖਾ ਬਾਈ ਉਹ ਸਟੀਅਰਿੰਗ ਵਾਲਾ, ਇੰਨਾ ਡੀਜ਼ਲ ਨਹੀਂ ਖਾਂਦਾ ਜਿੰਨਾ ਉਹ ਖਾ ਜਾ। ਕਰੋ। ਇੰਡੋ ਫਰੈਂਡ ਹੈ ਬਾਈ ਉਹ, ਇੰਡੋ ਫਰੈਂਡ। ਦੋ ਗੰਨਾਂ ਲੱਗੀ ਵੀਆਂ ਬਾਈ ਆਪਣੀ, ਪਹਿਲਾਂ ਇਸ ਤਰ੍ਹਾਂ ਸੁੱਕੇ ਮਾ ਸਪਰੇਅ ਕਰੀ ਤੀ ਆਪਾਂ ਨੇ। ਅੱਜ ਆਪਣਾ ਸਪਰੇਅ ਦਾ ਹੀ ਦਿਨ ਹੈ। ਹਵਾ ਜੇ ਬਾਈ ਜ਼ਿਆਦਾ ਤੇਜ਼ ਹੋ ਗਈ, ਫਿਰ ਬੰਦ ਕਰਦੇ ਆਂ ਕੰਮ। ਲਿਆਏ ਤੇ ਬਾਈ ਟਰੈਕਟਰ, ਤੇਲ ਤੂਲ ਪਾ ਲਿਆ ਤੇ ਹਵਾ ਬਹੁਤ ਤੇਜ਼ ਹੋ ਗਈ ਬਾਈ। ਟਾਈਮ ਵੱਜ ਗਏ 11। ਇਹ ਬੈਠਿਆ ਆਪਣਾ ਭਾਣਜਾ। ਹਾਂਜੀ, ਕਿਆ ਹਾਲ ਹੈ ਪੁੱਤ? ਬੋਤਲ ਫੜ ਲੈ।
ਮੈਂ ਨਹੀਂ ਫੜਦਾ।
ਮੈਂ ਨਹੀਂ ਫੜਦਾ। ਸਤਨਾਮ ਕਾ ਭਾਣਜਾ ਬਾਈ ਉਹ ਮੁੰਡਾ। ਉੱਪਰ ਨੂੰ ਮੂੰਹ ਕਰ ਪੁੱਤ, ਲੈ ਫੋਟੋ ਖਿੱਚਾਂ ਤੇਰੀ। ਕਿਆ ਹਾਲ ਹੈ?
ਠੀਕ ਹੈ।
ਠੀਕ ਹੈ ਬਾਈ। ਕੱਲ੍ਹ ਕੀ ਆਪਣਾ ਟੂਟੀ ਨਹੀਂ ਚਲੀ ਹੈ ਪਿੰਡ ਵਾਲੀ, ਪਾਣੀ ਨਹੀਂ ਆ ਰਿਹਾ ਘਰਾਂ। ਅੱਜ ਘਰ ਵਾਲੀ ਮੋਟਰ ਚਲਾਈ ਤੀ ਸਬਮਰਸੀਬਲ, ਬੜਾ ਬੋਰ ਆ। ਦੋ ਜਗ੍ਹਾ ਲਾਈਨ ਲੀਕ ਹੋ ਗਈ, ਪਹਿਲਾਂ ਇੱਕ ਜਗ੍ਹਾ ਸਮਾਰ ਕੇ ਆਏ ਆ, ਦੂਜੀ ਜਗ੍ਹਾ ਲੀਕ ਹੋ ਗਈ। ਇਹਨੂੰ ਸੈੱਟ ਕਰਕੇ ਬਾਈ ਲਾਈਨ ਨੂੰ ਫਿਰ ਘਰਾਂ ਪਾਣੀ ਪਹੁੰਚੇਗਾ। ਘਰਾਂ ਟੈਂਕੀ ਵੀ ਖਤਮ ਹੈ, ਬਈਏ ਪਾਣੀ ਦੇ ਤੰਗ ਹੋ ਰਹੇ ਆ। ਉਹ ਨਹਿਰ ਨੂਰ ਵਾਲਾ ਪਾਣੀ ਜੋੜ ਰਹੇ ਆ, 2 ਦਿਨ ਹੋ ਗਏ, ਟੂਟੀ ਆਈ ਨਹੀਂ ਹੈਗੀ। ਬਾਈ ਆਪਾਂ ਪਹੁੰਚ ਗਏ ਖੇਤ, ਪਾਈਪਲਾਈਨ ਸਮਾਰ ਦੀ ਤੀ। ਉਸ ਤੋਂ ਬਾਅਦ ਇੱਕ ਜਗ੍ਹਾ ਹੋਰ ਫੁੱਟ ਗਈ ਤੀ। ਕਈ ਜਗ੍ਹਾ ਸਮਾਰ ਕੇ, ਤਿੰਨ ਚਾਰ ਜਗ੍ਹਾ ਸਮਾਰੀ ਹੈ, ਸਮਾਰ ਕੇ ਪਾਈਪਲਾਈਨ ਆਪਾਂ ਆ ਗਏ ਬਾਈ ਚਾਹ ਲੈ ਕੇ। ਤੀਏ ਪਹਿਰ ਗਈ, ਸਪਰੇਅ ਵਾਲਾ ਕੰਮ ਬਣਿਆ ਨਹੀਂ ਬਾਈ। ਤੂਫਾਨ ਦੇਖੋ ਕਿੰਨਾ ਚੱਲ ਰਿਹਾ, ਗੰਨੇ ਦੇ ਪੱਤੇ ਦੇਖੋ ਕਿਸ ਤਰ੍ਹਾਂ ਹੱਲ ਰਹੇ ਨੇ। ਲੈ ਬਾਈ, ਇੱਕ ਕੈਨੀ ਦੇ ਜਾ ਆਪਾਂ, ਦੂਈ ਲੈ ਜਾ। ਆਪਣੇ ਕੋਲ ਆਇਆ ਪਰਮਵੀਰ। ਹਾਂਜੀ ਪੁੱਤ, ਕਿਹੜੇ ਖੇਤ ਮਾ ਆਇਆ ਅੱਜ?
ਕੇਲੇ ਵਾਲੀ ਮੋਟਰ।
ਕੇਲੇ ਵਾਲੀ ਮੋਟਰ ਵਾ। ਕਿਆ ਕਰਨਾ ਇਹਦਾ? ਪਹੁੰਚ ਗਏ ਬਾਈ ਖੇਤ ਆਪਾਂ। ਸਵੇਰ ਕੇ ਵੱਜ ਗਏ 6:30। ਪਹਿਲਾਂ ਚਾਹ ਲੈ ਕੇ ਆਏ ਤੇ 5 ਕੁ ਵਜੇ, ਫਿਰ ਟਰੈਕਟਰ ਲੈ ਕੇ ਆਏ ਆ, ਟਰਾਲੀ ਲਾ ਤੀ ਬਾਈ ਗੰਨੇ ਵਾਲੀ। ਕੱਲ੍ਹ ਬਾਈ ਸਪਰੇਅ ਦਾ ਕੰਮ ਚੱਲਿਆ ਨਹੀਂ, ਹਵਾ ਬਹੁਤ ਤੇਜ਼ ਚਲੀ ਗਈ ਸ਼ਾਮ ਤੱਕ। ਹੁਣ ਥੋੜ੍ਹੀ ਜਿਹੀ ਟਿਕੀ ਵੀ ਹੈ ਹਵਾ, ਮਤਲਬ ਇੰਨੀ ਵੀ ਕੋਈ ਟਿਕੀ ਵੀ ਨਹੀਂ ਹੈ, ਰਾਤ ਚਲੀ ਹੋ ਗਈ ਸਾਰੀ ਰਾਤ ਹਵਾ। ਜਾ ਕੇ ਦੇਖਾਂ ਬਾਈ ਜੇ ਕੰਮ ਬਣਿਆ ਸਪਰੇਅ ਵਾਲਾ। ਯੋ ਟਰਾਲੀ ਵਾਰ ਲਾਵਾਂਗੇ ਬੰਦੇ ਛੇ ਗੇੜ, ਫਿਰ ਆਪਾਂ ਲੈ ਕੇ ਆਵਾਂ ਡੱਬਾ 852 ਗੈਲ ਜਾ ਕੇ, ਡੱਬਾ ਖੜਾਵਾਂ ਉਰੇ। ਨਹੀਂ ਪਹਿਲਾਂ ਆਪਣਾ 9 ਕੁ ਵਜੇ ਇਹਨੂੰ ਲੱਗੇਂਗੇ ਭਰਨ, ਫਿਰ ਡੱਬਾ ਭਰ ਦੇਂਗੇ। ਸ਼ਾਮ ਨੂੰ ਆ ਕੇ ਆਪਾਂ 3 ਕੁ ਵਜੇ ਬਾਹਰ ਕੱਢ ਦੇਂਗੇ ਸਮਾਨ ਸਾਰਾ। ਚਲਾਂ ਬਾਈ।
ਆ ਗਏ ਬਾਈ ਟਰਾਲੀ ਲਾ ਕੇ, ਰੋਟਾਵੇਟਰ ਕੱਢਾਂ ਆਪਾਂ। ਰੋਟਾਵੇਟਰ ਕੱਢ ਕੇ ਮੈਂ ਪਾਵਾਂ ਹੁੱਕ ਟਰੈਕਟਰ ਮਾ, ਹੁੱਕ ਕੱਢੀ ਵੀ ਹੈ। ਇਹਨੂੰ ਲੈ ਜਾ ਪਰਾਂ ਡੱਬੇ ਮਾ ਪਾ ਕੇ 12-6 ਵਾਲੇ ਮਾ। ਦੁੱਧ ਪਾਏ ਬਾਈ ਡੈਰੀ ਮਾ। ਕਰ ਬਾਈ ਸਟਾਰਟ ਸਤਨਾਮ। ਬਾਈ ਕੰਮ ਬਹੁਤ ਹੈ, ਕੰਮ ਕੀ ਅੰਤ ਨਹੀਂ ਹੈ, ਨਾ ਹੋਈ ਪਈ ਹੈ। ਇਹ ਧਿਆਨਾ ਹਰਚੰਨਾ ਭੇਜੇ ਆ ਲਾਡੂਏ ਨੂੰ। ਇੱਕ ਤਰਫਾਲੀ ਬਣਵਾਈ ਹੈ ਹੋਰ, ਇੱਕ ਰੇਜਰ ਬਣਵਾਇਆ। ਇੱਕ ਸੈੱਟ ਪਹਿਲਾਂ ਲਿਆਏ ਤੇ ਆਪਾਂ ਜਾ ਕੇ ਉੱਦਣ, ਇੱਕ ਸੈੱਟ ਅੱਜ ਆ ਰਿਹਾ ਆਪਣਾ। ਭੇਜੇ ਆ ਬੰਦੇ ਲੈਣ ਆਪਣੇ, ਉਹ ਤੋਰੇ ਆ। ਆਪਾਂ ਕਰ ਰਹੇ ਹਾਂ ਸੈਟਿੰਗ, ਸਪਰੇਅ ਵਾਲਾ ਕੰਮ ਅੱਜ ਵੀ ਨਹੀਂ ਬਣਦਾ ਮੇਰੇ ਹਿਸਾਬ ਨਾਲ। ਨਿਬੜ ਗਿਆ ਬਾਈ ਕੰਮ ਕਾਰ, ਰੋਟਾਵੇਟਰ ਕੱਢ ਦਿੱਤਾ ਘਰਾਂ ਆਪਾਂ ਨੇ, ਟਰਾਲੀ ਪਾ ਲਈ ਛੋਟੀ। ਹਵਾ ਕਰਾਣੀ ਹੈ ਚੈੱਕ, ਇੱਕ ਟਾਇਰ ਮਾ ਹਵਾ ਘੱਟ ਹੈ। ਬੰਦਾ ਆ ਗਿਆ ਆਪਣਾ ਟੋਚਨ ਲੈ ਕੇ। ਮੈਂ ਕਿਹਾ ਟੋਚਨ ਲਿਆ ਪੁੱਤ ਚੱਕ ਕੇ, ਪਾਪਾ ਕਾ ਮੈਂ 1 ਮਿੰਟ ਮਾ ਆਇਆ ਟੋਚਨ ਲੈ ਕੇ। ਲਿਆ ਪੁੱਤ। ਅੱਗੇ ਬਾਈ ਉੱਥੇ ਜੌਨ ਡੀਅਰ ਨੂੰ ਟੋਚਨ ਪਾ ਕੇ ਚੜਾਉਣਾ ਪੈਣਾ ਫਿਰ। ਚਲਾਂ ਆਪਾਂ ਜਾਂਦੇ ਵੇ ਕਰਾਵਾਂ ਹਵਾ ਚੈੱਕ। ਉਰੇ ਫੜਾ ਦੇ ਪੁੱਤ ਮੈਨੂੰ, ਉੱਥੇ ਨਹੀਂ ਰੱਖਣਾ, ਉੱਥੇ ਗਿਰ ਜੇਗਾ ਪੁੱਤ, ਬੈਂਫਰ ਮਾ ਗਿਰ ਜੇਗਾ ਮੇਰਾ ਪੁੱਤ, ਉਰੇ ਲਿਆ। ਚੱਲ ਮੇਰੀ ਬਾਤ ਸੁਣ, ਸਕੂਲ ਮਾ ਜਾ, ਠੀਕ ਹੈ? ਕਿੰਨੇ ਵਜੇ ਆ ਜਾਏਗਾ? 12:30।
ਸਾਢੇ ਪੌਣੇ।
ਸਾਢੇ ਪੌਣੇ ਕਿਆ ਹੋਆ?
ਪੌਣੇ ਵਜੇ।
12:30 ਆਵੇਂਗਾ, 12:45 ਵਜੇ।
ਹਾਂ।
12:45 ਵਜੇ ਆ ਜੀਂ, ਮੇਰੀ ਬਾਤ ਸੁਣ। ਫਿਰ ਉਰੀ ਆ ਮੈਂ ਤੈਨੂੰ।
12:45 ਆਵਾਂ।
12:45 ਆ ਕੇ ਫਿਰ ਕਿੱਥੇ, ਕਿਹੜੇ ਖੇਤ ਮਾ ਆਵੇਂਗਾ ਮੇਰੇ ਪਾ ਅੱਜ ਤੋਂ?
ਪਾਦੇ ਵਾਲਾ।
ਪਾਦੇ ਵਾਲੇ ਮਾ ਨਹੀਂ ਅੱਜ ਮੈਂ, ਕੇਲੇ ਵਾਲੇ ਮਾ ਆ ਜੀਂ, ਠੀਕ ਹੈ?
ਕੇਲੇ ਵਾਲੇ ਮਾ।
ਮੈਨੂੰ ਫੋਨ ਕਰ ਦੀਂ ਘਰਾਂ ਆ ਕੇ, ਮੈਂ ਤੈਨੂੰ ਲੈ ਜਾਵਾਂਗਾ। ਠੀਕ ਹੈ?
ਪਾਪਾ, ਤੂੰ ਟਰੈਕਟਰ ਖੜਾ ਕੇ ਉਰੇ ਆ ਜੀਂ।
ਵਾਹ ਵਾਹ, ਠੀਕ ਹੈ, ਮੈਂ ਖੜਾ ਕੇ ਉਰੀ ਆ ਜਾਂ, ਫਿਰ ਆਪਾਂ ਇਕੱਠੇ ਹੋ ਚੱਲੇਂਗੇ। ਪਹੁੰਚ ਗਏ ਬਾਈ ਬਾਡੇ ਮਾ। ਜੌਨ ਡੀਅਰ ਖੜਿਆ ਆਪਣਾ। ਮੈਚਿੰਗ ਬਹੁਤ ਹੈ ਬਾਈ 18 ਫੁੱਟੀ ਵਾਲਾ। 18 ਫੁੱਟੀ ਪਰ ਪੈਸੇ ਲਾਣੇ ਪਵੇਂਗੇ। ਜੇ ਕੋਈ ਚੱਲਦੀ ਮਿਲ ਗਈ ਬਾਈ ਦੱਸਿਓ, ਲੈ ਲੈਂਗੇ। 5105 ਵਾਸਤੇ 18 ਫੁੱਟੀ। ਦੇਖ ਕਿੰਨਾ ਸੋਹਣਾ ਲੱਗ ਰਿਹਾ। ਰੰਗ ਆਪਾਂ ਕਰਾ ਲੈਂਗੇ ਮਿਲਟਰੀ, ਨਾਲੇ 855 ਚੱਲ ਜੇ ਕਰੇਗੀ। ਹਾਲੈਂਡ ਨੂੰ ਆਪਣੀ 23 ਫੁੱਟੀ ਚੱਲ ਰਹੀ ਹੈ ਇਕੱਲੀ। ਇਹਨਾਂ ਵਾਸਤੇ ਇੱਕ ਮਿਕਸ ਜੀ ਟਰਾਲੀ ਲੈ ਲੈਂਗੇ ਬਾਈ, ਜੇ ਕਿਸੇ ਵਾ ਹੋਇਆ 16 ਹੋਇਆ, 18 ਹੋਇਆ, ਬਣੀ ਵੀ ਬਾਈ ਠੱਡੇ ਕੀ ਹੋਇਆ, ਨੂਰ ਮਹਿਲ ਕੀ ਬਣੀ ਵੀ ਹੋਇਆ, ਹੋਰ ਕਿਤੇ ਕੀ ਨਾ ਹੋਇਆ। ਲਾਵਾਂ ਬਾਈ ਸੈੱਟ ਕਰਕੇ ਟਰਾਲੀ। ਖੜਾ ਦਿਆ ਬਾਈ ਟਰਾਲੀ ਬਾਡੇ ਮਾ, ਐਨ ਪਿੱਛੇ ਲਾ ਦੀ। ਜੋ ਕੁਝ ਜਿਹੜਾ ਨੇੜੇ ਨੇੜੇ ਤੇ ਲੱਦ ਕੇ ਬਾਈ ਮਾ ਸੱਤ ਗੇੜ ਲਾ ਲੈਂਗੇ ਬੰਦੇ ਆਪਣੇ। ਜਿਹੜਾ ਵੀ ਪਿਛਲਾ ਮਾਲ ਛਿੱਲ ਰਹੇ ਆ, ਦੁਪਹਿਰੇ ਤੱਕ ਛਿੱਲੇਂਗੇ ਨੇ, ਇਸ ਨੂੰ ਉਰੀ ਡੱਬਾ ਭਰ ਲੈਂਗੇ ਆਪਣਾ। ਸੱਤ ਗੇੜ ਉਸ ਪਰ ਲੱਗ ਜਾਏਂਗੇ, ਬਾਕੀ ਕੁਛ ਇਸ ਪਰ ਲੱਗ ਜਾਏਂਗੇ। 800 ਪੁਲੀ ਪਾਣੀ ਆਪਾਂ ਨੇ।
ਦੋ ਗੇੜੇ ਕਰਨੇ ਆ, 5 ਕੁ ਵਿੱਘੇ ਵਾਹਣਾ ਆਪਣਾ, ਇਹ ਜਿਹੜਾ ਖੇਤ ਹੈ, ਹਿਸਾਬ ਕੇ ਦੋ ਗੇੜੇ ਹੋ ਜਾਏਂਗੇ। ਇੱਕ ਆਪਣਾ ਭਰਿਆ ਖੜਿਆ ਜਤਿੰਦਰ ਬਾਈ ਕੇ ਘਰਾਂ। ਪਰਚੀ ਆਵੇਗੀ ਆਪਣੀ ਕੱਲ੍ਹ ਨੂੰ, ਉਹ ਟਰਾਲੀ ਚਲੀ ਜਾਏਗੀ। ਫਿਰ ਇਹਨਾਂ ਕੀ ਦੋ ਇਕੱਠੀਆਂ ਪਰਚੀਆਂ ਆ ਜਾਏਗੀ, ਮੇਰੀ ਅਰ ਜਤਿੰਦਰ ਕੀ। ਚਲਾਂ ਬਾਈ ਆਪਾਂ, ਕੈਨੀ ਚੱਕ ਲਈ ਆਪਾਂ ਨੇ ਸਵੇਰ ਕੀ ਚਾਹ ਵਾਲੀ, ਚਾਹ ਲੈ ਕੇ ਆਵੇਂਗੇ ਬੰਦਿਆਂ ਵਾਸਤੇ 10:30 ਵਜੇ। ਸ਼ਾਮ ਹੋ ਗਈ ਬਾਈ, 3 ਵੱਜ ਗਏ, ਸੱਤ ਗੇੜ ਲੱਗ ਗਏ ਟਰਾਲੀ ਪਰ। ਆਪਾਂ ਪਹੁੰਚ ਗਏ ਬਾਈ, ਤਿਆਰ ਬਿਆਰ ਹੋ ਕੇ ਗਏ ਵੇ ਤੇ ਆਪਾਂ ਕਿਤੇ ਬਾਹਰ, ਦੁਬਾਰਾ ਆਪਾਂ ਨੂੰ ਆਣਾ ਪਿਆ। ਸੁੱਖੇ ਰੁਕ ਜਾ, ਸੁੱਖੇ। ਟਰਾਲੀ ਕੱਢਾਂ ਬਾਈ ਬਾਹਰ ਆਪਾਂ, ਫਿਰ ਆਪਾਂ ਨੇ ਦੁਬਾਰਾ ਜਾਣਾ। ਨਹੀਂ ਲੈ ਏਦਾਂ ਚੂਹੇ ਹੀ ਖੱਡ ਹੈ। ਟੋਚਨ ਪਾ ਲਿਆ ਬਾਈ ਮੂਹਰੇ, ਕੱਢ ਲਿਆ ਆਪਾਂ ਟਰਾਲੀ ਬਾਹਰ। ਲੱਗ ਗਏ ਬਾਈ ਬੰਦੇ ਟੋਚਨ ਪਾਣ ਆਪਣੇ। ਜਤਿੰਦਰ ਵੀਰ ਨੇ ਫੋਨ ਕਰਿਆ ਤਾ ਵੀ ਆਪਾਂ ਨੂੰ ਜਾਣਾ ਕਿਤੇ, ਸਰਪ੍ਰਾਈਜ਼ ਹੈ, ਉੱਥੇ ਜਾਣਾ ਬਾਈ ਆਪਾਂ ਨੇ। ਵੀਰ ਕਹਿੰਦਾ ਵੀ ਟਰਾਲੀ ਕੱਢ ਪਹਿਲਾਂ ਬਾਹਰ, ਵੀ ਸੱਤ ਗੇੜ ਲੱਗ ਗਏ। ਐਨੇ ਨੂੰ ਸੁੱਖੇ ਦਾ ਫੋਨ ਆ ਗਿਆ, ਕਹਿੰਦਾ ਵੀਰ ਆ ਜਾ ਪਹਿਲਾਂ, ਆਪਾਂ ਟਰਾਲੀ ਬਾਹਰ ਕੱਢਦੇ ਆਂ, ਫਿਰ ਜਿੱਥੇ ਮਰਜ਼ੀ ਜਾਇਓ। ਆਪਾਂ ਗਏ ਵੇ ਤੇ ਬਾਈ ਪਰਿਵਾਰ ਗੈਲ ਸਵੇਰ ਕੇ ਕਿਤੇ, ਚਾਹ ਦੇ ਕੇ ਲੰਘ ਗਏ ਤੇ ਉਰੇ। ਉਹਤੇ ਬਾਅਦ ਆ ਗਏ ਤੇ ਹੁਣ ਘਰ ਕਿਆਂ ਨੂੰ ਘਰਾਂ ਛੱਡ ਕੇ ਟਰਾਲੀ ਕੱਢਣ ਆ ਗਏ। ਬਾਕੀ ਬਾਈ ਬਲੌਗ ਗੈਲ ਬਣੇ ਰਹੋ, ਅੱਗੇ ਸਰਪ੍ਰਾਈਜ਼ ਹੈ ਬਹੁਤ ਤਕੜਾ ਗੱਡ ਕੇ। ਕੱਢਾਂ ਬਾਈ ਬਾਹਰ। ਪਹੁੰਚ ਗਏ ਬਾਈ ਆਪਾਂ ਬਡਾਲੀ, ਗੱਡੀ ਖੜੀ ਆ ਆਪਣੀ, ਟਰਾਲੀ ਟਰੂਲੀ ਕੱਢਿਆ ਤੇ ਬਾਹਰ ਆਪਾਂ ਗੁਰੂ ਤੇਗ ਬਹਾਦਰ ਸਵੀਟਸ ਪਾ ਪਹੁੰਚ ਗਏ ਬਾਈ। ਆਪਾਂ ਲੈਣੇ ਆ ਡੱਬੇ ਉਰੇ ਦੇ 15 ਬਰਫੀ ਕੇ, ਕਰਾ ਕੇ ਪੈਕਿੰਗ। ਅੱਗੇ ਬਣੇ ਰਹੋ ਬਾਈ ਬਲੌਗ ਗੈਲ, ਦੇਖਿਓ ਆਪਾਂ ਕਿਆ ਲਿਆਵਾਂਗੇ ਅੱਜ, ਨਵਾਂ ਸੱਪ ਕੱਢेंगे। ਬੰਦਾ ਕਰਾ ਰਿਹਾ ਪੈਕ ਆਪਣਾ ਸਮਾਨ ਬਡਾਲੀ।
ਹੋ ਗਏ ਬਾਈ ਡੱਬੇ ਤਿਆਰ ਆਪਣੇ, ਪੈਕ ਲੱਗ ਗਏ ਕਰਨ। 15 ਡੱਬੇ ਕਰਾਏ ਆ ਆਪਾਂ ਨੇ ਬਰਫੀ ਕੇ, ਮਿਲਕ ਕੇਕ ਕੇ। ਇਹ ਪਿਆ ਮਾਲ ਆਪਣਾ ਸਾਰਾ। ਰਖਾ ਦਿਓ ਬਾਈ ਗੱਡੀ ਮਾ। ਕਿਸਾਨ ਟਾਇਰਾਂ ਵਾਲਾ ਬਾਈ ਮਿਲ ਗਿਆ, ਕਹਿੰਦਾ ਚਾਹ ਪੀਓ, ਧੱਕੇ ਤੇ ਚਾਹ ਪਿਲਾ ਕੇ ਹਟਿਆ। ਸਤਿ ਸ੍ਰੀ ਅਕਾਲ ਵੀਰ। ਛਕੋ ਬਾਈ ਬਰਫੀ ਕਟਰ। ਬਹੁਤ ਧੱਕਾ ਕਰਾ ਹਮਾਰੇ ਗੈਲ ਜਦ ਵੀ ਮਿਲ ਜਾ ਬਾਈ। ਪਹੁੰਚ ਗਏ ਬਾਈ ਵੀਰ ਵਾਲੇ ਸ਼ੈੱਡ ਮਾ। ਹਰਪਾਲ ਪ੍ਰੀਏ ਹੋ ਗਏ ਇਕੱਠੇ। ਚੰਨਾ ਚਾਚਾ ਪਹੁੰਚਿਆ ਵਾ ਆਪਣੇ ਤੇ ਪਹਿਲਾਂ। ਇੱਧਰ ਧਿਆਨ ਵੀ ਪਹੁੰਚਿਆ ਵਾ। ਹੋਰ ਜੀ ਪਹੁੰਚ ਲਏ ਬਾਈ? ਉਹ ਪਿਆ ਆਪਣਾ LR ਦਾ ਬੀਜ, ਜੋ ਆਪਣੇ ਵਾਸਤੇ ਤਿਆਰ ਹੋਇਆ ਸਾਰਾ। Amna bhangu ਬਾਜੀ ਹੈਗਾ ਬਾਈ ਉਹ ਬੀਜ, ਆਪਣਾ ਬੀਜ ਹੈ ਬਾਈ ਉਹ ਸਾਰਾ LR। ਬੰਦੇ ਬਾਈ ਆਪਣੇ ਗਏ ਵੇ ਤੇ ਲਾਡੂਏ ਨੂੰ, ਧਿਆਨਾ ਤੇ ਚੰਨਾ ਚਾਚਾ। ਬਾਈ ਰਪਾਲ ਹੇੜੀ ਵਾਲਾ ਕੰਨੀ ਹੋ ਗਈ ਪਾਰਟੀ ਅੱਜ। ਲਾਡੂਏ ਦੇ ਸਮਾਨ ਪਹੁੰਚ ਗਿਆ ਇਹਨਾਂ ਦਾ। ਰੇਜਰ ਪਹੁੰਚ ਗਿਆ ਬਾਈ ਯੈਲੋ ਕਲਰ ਦਾ, ਤਰਫਾਲੀ ਪਹੁੰਚ ਗਈ। ਮੁਬਾਰਕਾਂ ਬਾਈ ਸਾਰਿਆਂ ਨੂੰ। ਹੋਰ ਠੀਕ ਹੈ ਕੁਲਵੀਰ? ਕਿੰਨੇ ਇੰਚ ਪਰ ਬੰਨਣਾ ਫਿਰ? 30 ਪਰ? ਠੀਕ ਹੈ ਬਾਈ। ਇਹ ਬਾਈ ਉੱਥੇ ਤੇ ਆਇਆ ਲਾਡੂਏ ਦੇ, ਜਿੱਥੇ ਤੇ ਆਪਣਾ ਪਹਿਲਾਂ ਆਇਆ ਵਾ। ਤੁਸੀਂ ਅੰਕਲ ਨੇ ਭੇਜਿਆ ਸਮਾਨ, ਚੰਨੇ ਚਾਚੇ ਉਹਨੇ ਲੈਣ ਗਏ ਵੇ ਤੇ। ਇਹ ਖੜੀ ਹੈ ਤਰਫਾਲੀ। ਕਲਰ ਬਾਈ ਨੇ ਪੀਲਾ ਕਰਾਇਆ। ਕੋਈ ਦਿਲ ਕੀ ਰੀਝ ਹੋਣੀ ਕੁਲਵੀਰ ਕੀ, ਦੱਸਦਾ ਨਹੀਂ ਹੈਗਾ ਪਰ। ਪਹੁੰਚ ਗਏ ਬਾਈ ਆਪਾਂ ਮਹਿੰਦਰਾ ਕੇ ਸ਼ੋਰੂਮ ਮੋਹਾਲੀ। ਬੰਦੇ ਹੋ ਰਹੇ ਆ ਆਪਣੇ ਇਕੱਠੇ ਜਿਹੜੇ ਰਹਿ ਗਏ। ਦੋ ਗੱਡੀਆਂ ਆ ਗਈਆਂ ਆਪਣੀ, ਇੱਕ ਗੱਡੀ ਰਹਿ ਗਈ ਆਪਣੀ। ਦਿਖਾਵਾਂ ਬਾਈ ਤੁਹਾਨੂੰ ਆਪਣੀ ਗੱਡੀ ਅੱਗੇ ਤਿਆਰ ਹੋਈ ਖੜੀ ਹੈ। ਇੱਧਰ ਖੜੀਆਂ ਥਾਰਾਂ। ਕਰੋ ਬਾਈ ਗੈਸ ਆਪਣੀ ਕਿਹੜੀ ਹੋ ਸਕਾ, ਥਾਰ, ਬਲੈਰੋ, ਸਕਾਰਪੀਓ, ਸਕਾਰਪੀਓ N। ਦੇਖੋ ਬਾਈ ਚਾਰਾਂ ਮਤੇ ਕਿਹੜੀ ਹੋਏਗੀ। ਕਰੋ ਬਾਈ ਚੈੱਕ ਆਪਣੀ ਸਕਾਰਪੀਓ। ਬੰਦੇ ਦੇਖ ਰਹੇ ਆ ਆਪਣੇ ਸਾਰੇ, ਵੇਟ ਕਰ ਰਹੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਨਹੀਂ, ਬਾਕੀ ਕਹਿੰਦਾ ਜੋ ਕੋਈ ਕਹਿੰਦਾ ਕਹੀ ਜਾਵੇ।
ਹਾਂਜੀ, ਕੱਢਦਾ ਕਿਆ ਕਹਿੰਦੇ ਹੋ?
ਕੱਟਾ।
N ਦਾ।
ਲੈ ਓਏ। ਹਾਂ ਦੱਸੀਂ, ਕਾਹਦਾ ਕੱਟਾ ਕੱਢਿਆ ਏ?
ਐਨ ਦਾ। ਹਾਂ। ਐਨ ਦਾ ਕੱਟਾ ਕੱਢਤਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ। ਹੋ ਗਈ ਬਾਈ ਗੱਡੀ ਤਿਆਰ ਆਪਣੀ। ਜੱਸਾ ਜੱਟ ਹੋ ਗਿਆ ਤਾ ਲੇਟ, ਹੁਣ ਪਹੁੰਚਿਆ। ਟਾਈਮ ਬਹੁਤ ਹੋ ਗਿਆ ਬਾਈ, ਜੱਸਾ ਜੱਟ ਲੇਟ ਹੋ ਗਿਆ ਤਾਂ ਪਹੁੰਚ ਗਿਆ ਹੁਣ।
देखियो जी, देखियो। हम वीडियो बनाएंगे जी। 1 2 3 बोलेंगे फिर। बनाओ, बना रहे वीडियो।
कपड़ा चकना है सर, थोड़ा थोड़ा साइड हो जाओ। खींच दे, खींच दे।
ਸਾਹਮਣੇ ਦੇਖੋ ਜੀ।
ਓਕੇ ਜੀ।
ਮੇਰਾ ਫੋਨ ਕਿਹਦੇ ਕੋਲ ਸੀ? ਮੇਰਾ ਹੀ ਸੀ।
ਮੁਬਾਰਕਾਂ ਜੀ। ਕੱਢਤਾ ਕੱਟਾ ਐਨ ਦਾ। ਕੱਢਤਾ ਜੀ ਕੱਟਾ ਐਨ ਦਾ। ਕੱਢਤਾ ਕੱਟਾ ਐਨ ਦਾ। ਲਓ ਜੀ।
ਉਹ ਆਏਂ ਕਹੇ ਵੀ ਲੈ ਲਿਆ ਕਬਜ਼ਾ।
ਹਾਂਜੀ ਹਾਂ, ਲੈ ਲਿਆ ਕਬਜ਼ਾ।
ਇੰਨੇ ਬੰਦੇ ਦਾ ਕਬਜ਼ਾ ਲਿਆ ਕਰਦੇ ਆ।
ਭਰਾ ਸਾਰੇ ਬਾਈ ਆਪਣੇ ਰਿਸ਼ਤੇਦਾਰ ਸਭ ਪਹੁੰਚੇ ਹੋਏ ਆ, ਕਬਜ਼ਾ ਲੈ ਰਹੇ ਆ ਬਾਈ। ਹੁਣ ਮੱਥਾ ਟੇਕ ਕੇ ਲਊਂਗੇ ਕਬਜ਼ਾ ਵੀ।
ਲਿਓ ਬਾਈ, ਕਰੋ ਮੂੰਹ ਮਿੱਠਾ ਮੋਹਾਲੀ।
ਸਿਮਰ ਲੈ ਭਾਈ, ਕੱਢ ਲਈ ਗੱਡੀ ਜੱਸੇ ਜੱਟ ਨੇ। ਚਾਚਾ ਭਤੀਜਾ ਚੱਲੇ ਆ ਨਾਲ, ਚਾਚਾ ਭਤੀਜਾ। ਚੰਨਾ ਮਾਵੀ। ਚਲੋ ਬਾਈ ਚੱਲੀਏ। ਮੁਬਾਰਕਾਂ ਜੀ, ਮੁਬਾਰਕਾਂ।